Banta Singh ਨੇ ਨਾ ਬਹੁਤ ਪ੍ਰਮੋਟ ਕੀਤਾ ਵੀ ਜਿਹੜਾ ਮਹਾਕਾਲ ਆ, ਜਿਹੜਾ ਬਚਿੱਤਰ ਨਾਟਕ ਚ ਆਇਆ, ਉਹ ਅਕਾਲ ਪੁਰਖ ਵਾਸਤੇ ਆਇਆ।
ਹਾਂ।
ਬੜਾ ਠੋਕ ਠੋਕ ਕੇ ਕਹਿ ਰਹੇ ਆਏ ਨਹੀਂ ਵੀ ਇਹਨਾਂ ਨੂੰ ਪਤਾ ਹੀ ਨਹੀਂ ਜੀ।
ਹੂੰ ਹੂੰ
ਆਹ ਪਹਿਲਾ ਆ ਜਿੱਥੋਂ ਮਹਾਕਾਲ ਦਾ ਡਰਾਮਾ ਸ਼ੁਰੂ ਹੁੰਦਾ, ਜਿੱਥੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਹਿੰਦੇ ਆ ਬਾਣੀ ਸ਼ੁਰੂ ਹੁੰਦੀ ਆ, ਸੋ ਕਾਲਡ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਾਣੀ ਨਹੀਂ ਆ, ਪਰ ਸੋ ਕਾਲਡ ਕਹਿੰਦੇ ਆ ਵੀ ਇੱਥੋਂ ਬਾਣੀ ਸ਼ੁਰੂ ਕੀਤੀ ਆ ਵੀ ਹੁਣ ਮੈਂ ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਕ ਜੇ ਬਿਦ ਮੋਹਿ ਆਨੋ, ਜਿਹਨੂੰ ਕਹਿੰਦੇ ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਵੀ ਜਿੱਥੇ ਸੱਤ ਚੋਟੀਆਂ ਆ। ਪਾਂਡੂ ਰਾਜ ਜੈ ਜੋਗ ਕਮਾਵਾ, ਜਿੱਥੇ ਪਾ- ਪਾਂਡਵਾਂ ਨੇ ਜਾ ਕੇ ਵੀ ਆਪਣੀ ਸਾਧਨਾ ਕੀਤੀ ਸੀ। ਨਾਲ ਨਾਲ ਅਰਥ ਆ ਰਹੇ ਆ, ਤੁਹਾਡੇ ਅਰਥ ਆ, ਮੇਰੇ ਅਰਥ ਨਹੀਂ ਹੈਗੇ ਭਾਈ, ਇਹ ਰਤਨ ਸਿੰਘ ਜੱਗੀ ਦੇ ਜਾਂ ਕਿਸੇ ਦੇ ਅਰਥ ਆ, ਤੁਸੀਂ ਹੀ ਪਾਏ ਹੋਏ ਆ ਇੰਟਰਨੈਟ ਤੇ, ਅਸੀਂ ਤਾਂ ਮੰਨਦੇ ਨਹੀਂ ਦਸਮ ਗ੍ਰੰਥ ਨੂੰ। ਤੈ ਹਮ ਅਧਿਕ ਤਪੱਸਿਆ ਸਾਧੀ, ਕਹਿੰਦੇ ਉੱਥੇ ਜਾ ਕੇ ਮੈਂ ਬਹੁਤ ਤਪੱਸਿਆ ਕੀਤੀ। ਮਹਾਕਾਲ ਕਾਲਕਾ ਅਰਾਧੀ, ਹੁਣ ਅਰਾਧਾ ਨੀਗਾ ਅਰਾਧੀ ਆ, ਮਹਾਕਾਲ ਦੀ ਕਾਲਕਾ। ਮਹਾਕਾਲ ਦੀ ਜਿਹੜੀ ਸ਼ਕਤੀ ਆ ਨਾ, ਇਹ ਮੁਕੇਸ਼ ਜੀ ਨੂੰ ਪਤਾ ਹੋਣਾ, ਤੁਹਾਨੂੰ ਸ਼ਾਇਦ ਨਹੀਂ ਪਤਾ ਸਿੱਖਾਂ ਨੂੰ ਵੀ ਮਹਾਕਾਲ ਕੌਣ ਆ। ਜੇ ਮੁਕੇਸ਼ ਜੀ ਨੇ ਆਪਣੇ ਵੇਦ ਪੜ੍ਹੇ ਹੋਏ ਆ ਤਾਂ ਮੈਂ ਮਾੜਾ ਜਿਹਾ ਟੂਕ ਮਾਤਰ ਦੱਸ ਦਿੰਦਾ। ਮਹਾਨ ਕੋਸ਼ ਜੇ ਤੁਸੀਂ ਪੜ੍ਹੋਗੇ ਨਾ, ਮਹਾਕਾਲ ਦੀਆਂ ਦੋ ਤਿੰਨ ਡੈਫੀਨੇਸ਼ਨਾਂ ਹੁੰਦੀਆਂ। ਇੱਕ ਤਾਂ ਮਹਾਕਾਲ ਸਿੱਧਾ ਸ਼ਿਵ ਸ਼ੰਕਰ ਨੂੰ ਕਿਹਾ ਜਾਂਦਾ, ਪਰ ਉਹ ਜਿੰਨੀਆਂ ਵੀ ਡੈਫੀਨੇਸ਼ਨਾਂ ਉਹ 'ਚ ਅਕਾਲ ਪੁਰਖ ਕਿਤੇ ਨਹੀਂ ਹੈਗਾ। ਇੱਕ ਤਾਂ ਸ਼ਿਵ ਸ਼ੰਕਰ ਨੂੰ ਸਿੱਧਾ ਮਹਾਕਾਲ ਕਹਿ ਦਿੰਦੇ ਆ, ਦੂਜਾ ਕਹਿੰਦੇ ਮਹਾਕਾਲ ਸ਼ਿਵ ਜੀ ਦਾ, ਹੁਣ ਉਹ ਗੰਦੀ ਜੀ ਗੱਲ ਆ ਪਰ ਕਰਨੀ ਪੈਣੀ ਆ ਭਾਜੀ, ਕਰਨੀ ਪੈਣੀ ਆ, ਕਿਉਂਕਿ ਇਹਨਾਂ ਦੇ ਗ੍ਰੰਥਾਂ 'ਚ ਲਿਖੀਆਂ ਬਹੁਤ ਸਾਰੀਆਂ ਗੰਦੀਆਂ ਗੱਲਾਂ ਹੀ ਆ। ਉਹ ਕਹਿੰਦੇ ਸ਼ਿਵ ਜੀ ਦਾ ਵੀਰਜ ਡਿੱਗ ਪਿਆ ਅੱਗ ਦੇ ਵਿੱਚ ਤੇ ਉੱਥੋਂ ਦੋ ਪੈਦਾ ਹੋਏ ਬੱਚੇ, ਇੱਕ ਦਾ ਨਾਮ ਮਹਾਕਾਲ ਆ ਤੇ ਇੱਕ ਦਾ ਕੁਛ ਹੋਰ ਆਉਂਦਾ, ਉਹ ਇਹਨਾਂ ਨੂੰ ਪਤਾ ਹੋਣਾ ਕੀ ਆ। ਇੱਕ ਕਿਤਾਬ ਆ,
ਇਹ ਆਪ ਹੀ ਸੁਣਾ ਦੇਣ ਕਿਸੇ ਦਿਨ, ਕਿਸੇ ਦਿਨ ਆ ਕੇ ਪ੍ਰੋਗਰਾਮ ਤੇ ਸੁਣਾ ਦੇਣ ਆਪ ਹੀ।
ਹਾਂ ਇੱਕ ਕਿਤਾਬ ਆ ਹਿੰਦੂ ਮਿਥਿਹਾਸ ਕੋਸ਼, ਉਹ ਮੇਰੇ ਕੋਲ ਪਈ ਆ, ਉਹਦੇ ਚੋਂ ਦੇਖ ਕੇ ਮੈਂ ਤੁਹਾਨੂੰ ਉਹ ਵੀ ਦੱਸ ਦੂੰਗਾ।
ਹਾਂ ਹਾਂਜੀ।
ਸੋ ਮਹਾਕਾਲ ਤੇ ਕਾਲਕਾ ਦੀ ਆਰਾਧਨਾ ਕੀਤੀ, ਅਰਥ ਵੀ ਇਦਾਂ ਹੀ ਕੀਤੇ ਆ, ਅਤੇ ਮਹਾਕਾਲ ਅਤੇ ਕਾਲਕਾ ਦੀ ਆਰਾਧਨਾ ਕੀਤੀ।
ਹੂੰ
ਇਹ ਕਹਿੰਦੇ ਆ ਜੀ, ਬੰਤਾ ਸਿੰਘ ਕਹਿੰਦੇ ਮਹਾਕਾਲ ਵੀ ਉਹੀ ਆ ਤੇ ਕਾਲਕਾ ਵੀ ਉਹੀ ਆ, ਅਕਾਲ ਪੁਰਖ ਆ। ਭਾਈ ਅਕਾਲ ਪੁਰਖ ਆਰਾਧੀ ਨਹੀਂ ਹੁੰਦਾ, ਆਰਾਧਿਆ ਹੁੰਦਾ ਆ।
ਹੂੰ
ਅਕਾਲ ਪੁਰਖ ਨੂੰ ਆਰਾਧੀ ਕਿਤੇ ਵੀ ਕਿਤੇ ਵੀ ਫੀਮੇਲ ਰੂਪ ਦੇ ਵਿੱਚ ਅਕਾਲ ਪੁਰਖ ਦਾ ਨਾਂ ਨਹੀਂ ਆਇਆ, ਇਹਨਾਂ ਦੇ ਦੇਵੀ ਦੇਵਤਿਆਂ ਦੇ ਵਿੱਚ ਜ਼ਰੂਰ ਆਇਆ।
ਭਾਜੀ ਗੁਰਬਾਣੀ 'ਚ ਲਿਖਿਆ ਵੀ ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ।
ਪੁਰਖ ਇੱਕ ਹੈ ਇੱਥੇ, ਬਾਕੀ ਸਾਰੇ ਤੁਸੀਂ ਨਾਰ ਆ ਗੁਰਬਾਣੀ ਮੁਤਾਬਕ।
ਹਾਂ ਯਾ
ਇਤ ਬਿਦ ਕਰਤ ਤਪੱਸਿਆ ਭਇਓ। ਹੁਣ ਇਹ ਗੱਲ ਕਲੀਅਰ ਆ ਵੀ ਮਹਾਕਾਲ ਤੇ ਕਾਲਕਾ ਦੀ ਆਰਾਧਨਾ ਕੀਤੀ ਦੋਵਾਂ ਦੀ, ਉਹ ਜਿਹੜੇ ਭੈੜੀ ਜੀ ਸ਼ਕਲ ਵਾਲੇ ਆ ਦੋਨੋਂ ਹੀ।
ਬਿਲਕੁਲ।
ਇਹ ਸ਼ਿਵ ਜੀ ਜਿਹੜਾ ਭਗਵਾਨ ਬਹੁਤ ਸੋਹਣਾ ਜਿਹਾ ਬਣਾਇਆ ਹੁੰਦਾ ਉਹ ਨਹੀਂਗਾ, ਮਹਾਕਾਲ ਦਾ ਰੂਪ ਜਿਹੜਾ ਹੁੰਦਾ ਬਹੁਤ ਖਤਰਨਾਕ, ਉਹਦੀਆਂ ਦਾੜਾਂ ਇੱਦਾਂ
ਭਿਆਨਕ।
ਭਿਆਨਕ ਅੱਖਰ ਵਰਤੋ ਭਾਜੀ, ਭਿਆਨਕ, ਬਹੁਤ ਭਿਆਨਕ।
ਭਿਆਨਕ, ਭਿਆਨਕ, ਬਹੁਤ ਭਿਆਨਕ ਸ਼ਕਲ ਆ।
ਹਾਂ
ਤੇ ਇਦਾਂ ਹੀ ਕਾਲਿਕਾ ਜਿਹੜੀ ਆ, ਉਹ ਜਦੋਂ ਦੁਰਗਾ ਦੇ ਰੂਪ ਚ ਆਉਂਦੀ ਆ ਤੇ ਉਹਦਾ ਸੋਹਣਾ ਰੂਪ ਆ, ਤੇ ਜਦੋਂ ਕਾਲੀ ਦੇ ਰੂਪ ਚ ਆਉਂਦੀ ਆ, ਤੁਸੀਂ ਦੇਖੀ ਹੋਣੀ ਜੀਭ ਬਾਹਰ ਨੂੰ ਕੱਢੀ ਹੋਈ ਤੇ ਉਹ ਮੂੰਡ ਮਾਲਾ ਪਾਈ ਹੋਈ ਗਲ ਦੇ ਵਿੱਚ, ਉਹ ਆ।
ਹਾਂ, ਬਿਲਕੁਲ ਬਿਲਕੁਲ।
ਹੁਣ ਇਹ ਤੁਹਾਡੇ ਸਾਹਮਣੇ ਆ ਗਿਆ ਸ਼ਬਦ ਵੀ ਮਹਾਕਾਲ ਕਾਲਕਾ ਅਰਾਧੀ, ਇਹ ਜਿਹੜਾ ਅਕਾਲ ਪੁਰਖ ਨਹੀਂਗਾ, ਉਹਨੂੰ ਨਹੀਂ ਅਰਾਧਿਆ। ਹੁਣ ਆ ਇੱਕ ਹੋਰ ਸ਼ਬਦ ਲੈ ਲਓ, ਇਹ ਉੱਥੇ ਦਾ ਹੀ ਆ, ਤੁਹਾਡੇ ਬਚਿੱਤਰ ਨਾਟਕ ਦਾ ਹੀ। ਇਹਦੇ ਇਹ ਲੈ- ਇਹ ਕਹਾਣੀ ਚੱਲ ਰਹੀ ਆ ਜਿੱਥੇ ਉਹ ਅ, ਦੇਵੀ ਦੀ ਉਸਤਤ ਹੋ ਰਹੀ ਆ, ਜਿਹੜੀ ਚੰਡੀ ਦੀ ਉਸਤਤ ਹੈ ਨਾ, ਉਹਦੇ ਵਿੱਚ ਆ ਇਹ। ਉਹ ਮਾਰਤਾ ਜੀ, ਵੱਢਤਾ ਜੀ, ਉੱਥੋਂ ਰਾਖਸ਼ ਆ ਗਏ, ਉਹਨਾਂ ਨੇ ਮਾਰਤਾ। ਹੁਣ ਆ ਪੜ੍ਹਿਓ ਜਿਹੜਾ ਤਿਲ ਤਿਲ ਏਕ ਏਕ ਕਰ ਡਾਰਾ, ਕਹਿੰਦੇ ਤਿਲ ਤਿਲ ਕਰਕੇ ਕੱਲੇ ਕੱਲੇ ਨੂੰ ਵੱਢਤਾ। ਗਜੀ ਰਥੀ ਬਜੀਅਨ ਬੇਦਾਰਾ, ਹਾਥੀਆਂ ਘੋੜਿਆਂ ਤੇ ਰੱਥਾਂ ਵਾਲਿਆਂ ਨੂੰ ਵੀ ਨਸ਼ਟ ਕਰਤਾ।
ਹਾਂ।
ਤੇ ਤੇ ਅਮਤ ਅਸੁਰ ਉੱਠ ਧਏ, ਉੱਥੋਂ ਕਹਿੰਦੇ ਦੈਂਤ ਉੱਠ ਕੇ ਦੌੜ ਪਏ ਤੇ ਘੇਰਤ ਮਹਾਕਾਲ ਕਹਿ ਪਏ, ਮਹਾਕਾਲ ਨੂੰ ਘੇਰ ਲਿਆ। ਹੁਣ ਜਿਹੜਾ ਅਕਾਲ ਪੁਰਖ ਆ, ਜਿਹਦਾ ਰੂਪ ਨਹੀਂ, ਰੇਖ ਨਹੀਂ, ਰੰਗ ਨਹੀਂ, ਤ੍ਰੈ ਗੁਣ ਤੇ ਪ੍ਰਭ ਭਿੰਨ, ਉਹਨੂੰ ਕਿਹਨੇ ਘੇਰ ਲਿਆ, ਕਿੱਦਾਂ ਘੇਰ ਲਿਆ? ਇਹ ਬੰਤਾ ਸਿੰਘ ਜੀ ਗੱਲਾਂ ਕਲੀਅਰ ਕਰਨੀਆਂ ਪੈਣੀਆਂ। ਤੁਹਾਡਾ ਮਹਾਕਾਲ ਤਾਂ ਘੇਰਿਆ ਜਾ ਰਿਹਾ ਦੈਂਤਾਂ ਕੋਲ ਦੁਆਰਾ, ਦੈਂਤਾਂ ਨੇ ਉਹਨੂੰ ਘੇਰ ਲਿਆ ਤੇ ਉਹ ਅੱਗੋਂ ਕਹਾਣੀ ਚੱਲਦੀ ਚੱਲੀ ਜਾ ਰਹੀ ਆ। ਦੇਖੋ ਆ ਮੈਂ ਤੁਹਾਨੂੰ ਦੱਸ ਦਵਾਂ, ਮੈਂ ਆਪਣੇ ਕੋਲ ਨਹੀਂ ਕਹਿ ਰਿਹਾ, ਐਂਡ ਦੇ ਵਿੱਚ ਪੜੂੰਗਾ ਨਾ, ਉੱਥੇ ਲਿਖਿਆ ਵੀ ਇਤ ਸ਼੍ਰੀ ਦੇਵੀ ਕੀ ਉਸਤਤ ਸਮਾਪਤ। ਇਹ ਸਾਰੀ ਦੇਵੀ ਦੀ ਇੱਥੇ ਉਸਤਤ ਚੱਲ ਰਹੀ ਸੀ ਕੰਟੀਨਿਊ। ਹੁਣ ਆਹ ਸੁਣ ਲਓ ਸਿੱਧੀ ਤੁਹਾਡੀ ਕਾਲ ਦੀ ਉਸਤਤ। ਇਹ ਬੜੇ ਪੰਨੇ ਭਰੇ ਪਏ ਆ, ਸ਼੍ਰੀ ਕਾਲ ਜੀ ਕੀ ਉਸਤਤ। ਇੱਥੇ ਅਕਾਲ ਨਹੀਂ ਆ ਸ਼ਬਦ, ਕਾਲ ਆ। ਇਹ ਗੱਲ ਸਾਰੇ ਸਮਝ ਲਓ ਦਸਮ ਗ੍ਰੰਥ ਦੇ ਜਿਹੜੇ ਪੁਜਾਰੀ ਆ ਨਾ, ਵੀ ਕਾਲ ਤੇ ਅਕਾਲ ਐੜੇ ਨਾਲ ਇਹਨਾਂ 'ਚ ਬਹੁਤ ਜ਼ਿਆਦਾ ਫਰਕ ਆ। ਕਾਲ ਹੁੰਦਾ ਜਿਹੜਾ ਕਾਲ ਦੇ ਵਿੱਚ ਆ, ਅੰਡਰ ਆ, ਅਕਾਲ ਹੁੰਦਾ ਜਿਹੜਾ ਕਾਲ ਤੋਂ ਬਾਹਰ ਆ। ਬੜੀ ਗੱਲ ਕਲੀਅਰ ਆ, ਉਹਦਾ ਆਪੋਜ਼ਿਟ ਸ਼ਬਦ ਆ, ਟੋਟਲ ਆਪੋਜ਼ਿਟ। ਐੜਾ ਕਿਸੇ ਚੀਜ਼ ਦੇ ਨਾਲ ਲਾ ਦਿੱਤਾ ਜਾਵੇ ਤੇ ਉਹ ਆਪੋਜ਼ਿਟ ਸ਼ਬਦ ਬਣ ਜਾਂਦਾ। ਇੱਥੇ ਬੜੇ ਚੱਲਦੇ ਆ ਜੀ ਧਰਭੰਗੀ ਛੰਦ ਤੇ ਫਲਾਣਾ ਛੰਦ ਤੇ ਢਮਕਾਣਾ ਛੰਦ। ਇੱਥੇ ਉਹਦੀ ਸਾਰੀ ਉਸਤਤ ਕੀਤੀ ਹੋਈ ਵੀ ਕੌਣ ਆ। ਇਹ ਕਿਸੇ ਵੀ ਰੂਪ ਦੇ ਵਿੱਚ ਸਾਰਾ ਹੀ ਪੜ੍ਹ ਲਿਓ, ਤੁਹਾਨੂੰ ਲੱਗਦਾ ਵੀ ਅਕਾਲ ਪੁਰਖ ਦੀ ਇਹ ਸ਼ਕਲ ਆ। ਉਦੋਂ ਬਾਅਦ ਭੁਜੰਗ ਪ੍ਰਸਾਦ, ਰਸਾਵਲ ਛੰਗ, ਕਣ ਕਣ ਬਾਜੇ ਧੂਣ ਮੇਘ ਲਾਜਮ, ਪਤਾ ਨਹੀਂ ਬਹੁਤ ਬਕਵਾਸ ਆ। ਪਰ ਮੈਂ ਜਿੱਥੇ ਤੁਹਾਨੂੰ ਲੈ ਕੇ ਜਾਣਾ ਚਾਹੁੰਦਾ ਮੈਂ ਉੱਥੇ ਦੇਖਦਾ ਜੇ ਛੇਤੀ ਆ ਜਾਵੇ। ਧਨੁਰਬਾਣ ਧਾਰੇ ਛੱਕੇ ਸ਼ੈਲ ਇਸ਼ਾਰੇ ਲਏ ਖੱਗ ਐਸੇ ਨਰਾਜ ਸੰਦ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਛੰਦਾਂ ਦੇ ਨਾਂ ਕਿੱਦਾਂ ਦੇ ਰੱਖੇ ਆ, ਇਹ ਨਰਾਜ ਛੰਦ ਕਿਉਂ ਆ? ਅਨੂਪ ਰੂਪ ਰਜਿਅਮ ਤੋਟਕ ਛੰਦ। ਅੱਛਾ ਅੱਗੇ ਆ ਗਿਆ ਭੁਜੰਗ ਪ੍ਰਸਾਦ ਛੰਗ, ਘਟਾ ਸਾਵਣ ਜਾਣ ਸਿਆਮੰ ਸੁਹਾਂਗ। ਅੱਛਾ ਰਸਾਵਲ ਸੰਗ, ਜਿੱਤੇ ਰਾਮ ਹੁਏ ਸਭੇ ਅੰਤ ਮੂਏ, ਜਿੱਤੇ ਕ੍ਰਿਸ਼ਨ ਹੈ ਹੈ ਸਭੇ ਅੰਤ ਜੈ ਹੈ। ਇਹ ਇਹੋ ਜਿਹੀ ਚੀਜ਼ ਆ ਨਾ ਜਿਹੜਾ ਤੁਹਾਡਾ ਸਿਰ ਦੁਖਣ ਲਾ ਦੂਗੀ। ਭੁਝੰਗ ਪ੍ਰਸਾਦ ਛੰਦ ਬਿਨਾ ਸਰਨ ਤਾਕੀ ਔਰ ਉਪਾ।
ਫਿਰ ਭਾਜੀ ਭਾਜੀ ਇੱਕ ਇੱਕ ਸਕਿੰਟ ਰੁਕਣਾ ਫਿਰ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ
ਉਹਦੇ 'ਚ ਨਾ ਜਦੋਂ ਬੰਤਾ ਸਿੰਘ ਕਹਿ ਰਹੇ ਆ, ਆਹ ਹੁਣੇ ਆਹ ਸ਼ਬਦ ਜਿਹੜਾ ਪਿੱਛੇ ਸੀ ਜਿੱਤੇ ਰਾਮ ਹੋਵੇ, ਕੱਢਿਓ ਮਗਰ ਕੱਢਿਓ ਜਰਾ ਭਾਈ, ਉੱਥੇ ਕਹਿ ਰਹੇ ਆ ਵੀ ਗੁਰੂ ਨਾਨਕ ਸਾਹਿਬ ਉਹ ਜਿਹੜਾ ਸ਼ਬਦ ਨਹੀਂ ਆਉਂਦਾ ਇੱਕ ਵੀ ਛੱਲਿਓ ਬਲ ਬਾਵਨ ਭਾਇਓ ਤੇਰੇ ਤੇ ਤੈ ਮਾਨਿਓ ਰਾਮ ਰਘੁਵੰਸ਼ ਕਹਾਇਓ, ਤੇ ਆਪ ਪਤਾ ਕੀ ਕਹਿ ਰਹੇ ਆ, ਜਿੱਤੇ ਰਾਮ ਹੋਵੇ ਸਭੇ ਅੰਤ ਮੂਏ।
ਹਾਂਜੀ ਹਾਂਜੀ ਹਾਂ, ਸਭੇ ਅੰਤ ਮੂਏ। ਜੇ ਜੇ
ਤੇ ਇਹ ਇਹਦਾ ਕੰਪੈਰੀਜ਼ਨ ਕਰ ਜਿੱਤੇ ਕ੍ਰਿਸ਼ਨ ਹੋਵੇ ਹਨਾ, ਦੁਆਪਰ ਕ੍ਰਿਸ਼ਨ ਮਰਾਰ ਕੰਸ ਕਰਤਾਰ ਦੀਓ, ਇੱਥੇ ਕਹਿੰਦੇ ਜਿੱਤੇ ਕ੍ਰਿਸ਼ਨ ਹੋਵੇ, ਪਰ ਇੱਥੇ ਸਾਡੇ ਲਿਖਿਆ ਵੀ ਜਿਹੜਾ ਸਾਡਾ ਗੁਰੂ ਹੈ ਨਾ ਉਹ ਭਾਜੀ ਅਜੂਨੀ ਆ, ਉਹ ਅਕਾਲ ਮੂਰਤ ਹੈ, ਉਹ ਕਦੇ ਮਰਨ ਵਾਲਾ ਨਹੀਂ, ਨਾ ਉਹ ਜੂਨੀ ਵਿੱਚ ਆਉਂਦਾ।
ਹਾਂ ਹੂੰ
ਠੀਕ ਹੈ ਨਾ ਜੀ। ਤ੍ਰੈ ਗੁਣ ਤੇ ਪ੍ਰਭ ਭਿੰਨ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਇਹ ਜਿਹੜੀ ਕਾਲ ਦੀ ਗੱਲ ਕਰਦੇ ਆ ਨਾ ਭਾਜੀ, ਇਹ ਜਿਹੜਾ ਸਾਡੇ ਸਾਹਮਣੇ ਜੋ ਵਰਤਾਰਾ ਹੋਇਆ ਆ ਤਿੰਨਾਂ ਦੇਵੀ ਦੇਵਤਿਆਂ ਦਾ, ਇਹ ਉਹਦਾ ਗ੍ਰੰਥ ਹੈ ਸਾਰਾ ਹੀ ਇਹ।
ਬਿਲਕੁਲ।
ਅਸੀਂ ਉਹਨਾਂ ਤਿੰਨਾਂ ਦੇਵੀ ਦੇਵਤਿਆਂ ਦੇ ਮੈਂ ਵੀਹ ਸ਼ਬਦ ਪੜ੍ਹ ਕੇ ਸੁਣਾਤੇ ਆ, ਤੇ ਇਦੋਂ ਬਾਅਦ ਅਗਲੇ ਅਗਲੇ ਪ੍ਰੋਗਰਾਮ ਇਹ ਕੰਟੀਨਿਊ ਚੱਲਣੇ ਆ, ਤੇ ਇਦੋਂ ਇਲਾਵਾ ਹੋਰ ਵੀ ਬੇਅੰਤ ਸ਼ਬਦ ਨੇ ਜਿਹੜੇ ਤੁਹਾਨੂੰ ਪੜ੍ਹ ਕੇ ਸੁਣਾ ਦਿਆਂਗੇ। ਹਾਂਜੀ ਭਾਜੀ,
ਭਾਜੀ ਆ ਵੀ ਮਾੜਾ ਜਿਹਾ ਨਾ ਇਹਨਾਂ ਨੂੰ ਆ ਵੀ ਸ਼ਬਦ ਮਾੜਾ ਜਿਹਾ ਦਿਖਾ ਦਈਏ।
ਮਾਫੀ ਚਾਹੁੰਦਾ,
ਇਹ ਛਲ ਸੌ ਮਿਸਰੇ ਛਲਾ ਪਾਹਨ ਪਏ ਬਹਾਏ।
ਸੁਣਾਓ।
ਇਹ ਜਿਹੜੇ ਚਰਿੱਤਰ ਪਖਿਆਣਿਆ ਨਾ, ਉਹਦਾ ਇਹ ਦੋ ਸੌ ਤੇ ਛਿਆਹਠ ਨੰਬਰ ਚਰਿੱਤਰ ਆ। ਉਹ 'ਚ ਇਹ ਦੱਸਿਆ ਵੀ ਮਹਾਕਾਲ ਦਾ ਸਿੱਖ ਕਿਵੇਂ ਬਣਨਾ,
ਵਾਹ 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 ਵਾਹ। ਅੱਛਾ
ਕਿਉਂਕਿ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਸੀ ਜੇ ਮੈਂ ਗਾਂਹ ਜਾਂਦਾ ਉਹ 'ਚ ਇਹ ਆ ਵੀ ਮਹਾਕਾਲ ਸ਼ਰਾਬ ਪੀਂਦਾ ਆ, ਉਹਦੀਆਂ ਇੱਦਾਂ ਦਾੜਾਂ ਆ, ਉਹ ਮੈਂ ਲੱਭ ਰਿਹਾ ਸੀ, ਮੈਨੂੰ ਲੱਭਿਆ ਨਹੀਂ, ਉਹ ਕਾਫੀ ਲੰਬਾ ਚੌੜਾ ਆ, ਉਹ ਆਪ ਲੱਭ ਕੇ ਜੇ ਕਿਸੇ ਨੂੰ ਚਾਹੀਦਾ ਮੈਂ ਭੇਜ ਦਊਂਗਾ। ਇੱਥੇ ਕਹਿੰਦਾ ਇਹ ਛਲ ਸੌ ਮਿਸਰੇ ਛਲਾ ਪਾਹਨ ਦੇ ਬਹਾਏ। ਇਹ ਛਲ ਨਾਲ ਰਾਜਕੁਮਾਰੀ ਨੇ ਬ੍ਰਾਹਮਣ ਨੂੰ ਛਲ ਰਿਹਾ ਤੇ ਪੱਥਰ ਨੂੰ ਤੋੜ ਦਿੱਤਾ। ਅਗਲੀ ਲਾਈਨ ਹੁਣ ਪੜ੍ਹ ਲਿਓ, ਮਹਾਕਾਲ ਕੋ ਸਿੱਖ ਕਰ ਮਦਰਾ ਭੰਗ ਪਿਆਏ। ਉਹ ਕਹਿੰਦੇ ਸ਼ਰਾਬ ਤੇ ਭੰਗ ਪਿਆ ਕੇ ਮਹਾਕਾਲ ਦਾ ਸਿੱਖ ਬਣਾਤਾ। ਸੋ ਮਹਾਕਾਲ ਦਾ ਜੇ ਸਿੱਖ ਬਣਨਾ ਭਾਈ ਆ ਦੋ ਚੀਜ਼ਾਂ ਤੁਹਾਨੂੰ ਕਰਨੀਆਂ ਪੈਣੀਆਂ। ਭੰਗ ਪੀ, ਭੰਗ ਤਾਂ ਵੈਸੇ ਪੀਂਦੇ ਆ ਇਹ, ਤੇ ਕਈ ਨਿਹੰਗ ਜਿਹੜੇ ਸ਼ਰਾਬ ਵੀ ਪੀਂਦੇ ਆ, ਉਹ ਇਸੇ ਤੁੱਕ ਕਰਕੇ ਪੀਂਦੇ ਆ। ਕਹਿੰਦੇ ਵੀ ਇੱਥੇ ਲਿਖਿਆ ਹੋਇਆ ਵੀ ਇਹ ਪ੍ਰਮੋਟ ਕੀਤਾ ਹੋਇਆ ਸਾਡੇ ਗੁਰੂ ਸਾਹਿਬ ਨੇ ਸਾਨੂੰ ਆਗਿਆ ਦਿੱਤੀ ਹੋਈ ਆ ਪੀਣ ਦੀ, ਵੀ ਅਸੀਂ ਪੀ ਸਕਦੇ ਆ। ਸੋ ਇਹ ਤੋਂ ਵੱਧ ਭਾਈ ਹੋਰ ਕੀ ਹੋਣਾ ਆ ਵੀ।
ਭਾਜੀ ਨੌ ਵੱਜ ਗਏ ਆ, ਮੈਂ ਛੁੱਟੀ ਚਾਹੁੰਦਾ।
ਹਾਂਜੀ, ਤੁਸੀਂ ਤੁਸੀਂ ਜਾਣਾ ਤੇ ਤੁਸੀਂ ਜਦੋਂ ਆਪਣੀ ਗੱਲ ਕਰਕੇ ਤੁਸੀਂ ਜਾ ਸਕਦੇ ਆ, ਫਿਰ ਮੈਂ ਇਕੱਲਾ ਕਰ ਲੂੰਗਾ।
ਮੈਂ ਮੈਂ ਇਹ ਇਹ ਇੱਕ ਛੋਟਾ ਜਿਹਾ ਸ਼ਬਦ ਪੜ੍ਹ ਦਿੰਦਾ।
ਹਾਂਜੀ
ਜਿਹੜੇ ਮਹਾਕਾਲ ਨੂੰ ਮੰਨਣ ਵਾਲੇ ਆ ਉਹਨਾਂ ਨੂੰ ਗੁਰਬਾਣੀ ਚ ਸਾਡੇ ਸਾਹਮਣੇ ਬਹਿ ਕੇ ਗੱਲ ਕਰਨੀ ਪੈਣੀ ਆ। ਅਸੀਂ ਬਹਿ ਕੇ ਗੱਲ ਕਰਨ ਲਈ ਤਿਆਰ ਆ।
ਜਿੱਥੇ ਵੀ ਚਾਹਣ। ਅਸੀਂ ਬੰਤਾ ਸਿੰਘ ਨਾਲ ਗੱਲ ਕਰਨ ਗਏ ਸੀ ਅਲਸਵਰੰਟੇ, ਤੇ ਇਹ ਭਾਈ ਸਾਹਿਬ ਜੀ ਸਾਡੇ ਨਾਲ ਗੱਲ ਕਰਨ ਤੋਂ ਮੁਨਕਰ ਹੋ ਗਏ ਤੇ ਨਹੀਂ ਕੀਤੀ ਇਹਨਾਂ ਨੇ ਗੱਲ। ਉਹ ਲਿਖਿਆ ਭਾਜੀ ਕਬੀਰ ਦੇ ਪੰਜ ਪਦੇ ਆ, ਜਿਉ ਜਲ ਛੋੜ ਬਾਹਰ ਭਇਓ ਮੀਨਾ, ਪੂਰਬ ਜਨਮ ਹਉ ਤਪ ਕਾ ਹੀਨਾ। ਮੀਨ ਮੱਛੀ ਜਿਹੜੀ ਪਾਣੀ ਤੋਂ ਬਿਨਾਂ ਮਰ ਜਾਂਦੀ ਹੈ, ਇਸੇ ਤਰ੍ਹਾਂ Kabir Sahib ਕਹਿੰਦੇ ਆ। ਹਾਂਜੀ, ਅਬ ਕਹੋ RAM ਕਵਨ ਗਤ ਮੋਰੀ, ਤਜੀ ਲੈ ਬਨਾਰਸ ਮਤ ਭਈ ਥੋਰੀ ਰਹਾਓ। ਪੰਡਤ ਕਹਿ ਰਹੇ ਆ ਵੀ ਇੱਕ ਕਬੀਰ ਨੇ ਬਨਾਰਸ ਛੱਡ ਦਿੱਤਾ, ਜਿੱਥੇ ਵਾਸਾ ਆ ਸ਼ਿਵਾਂ ਦਾ, ਜਿੱਥੇ ਵਾਸਾ ਮਹਾਕਾਲ ਦਾ, ਜਿੱਥੇ ਵਾਸਾ ਹੈ ਵੱਡੇ ਦੇਵਤੇ ਦਾ, ਉਹ ਛੱਡ ਦਿੱਤਾ।
ਹੂੰ
Kabir Sahib ਕਹਿੰਦੇ ਮੈਂ ਕਿਉਂ? ਕਿਉਂਕਿ ਸਗਲ ਜਨਮ ਸ਼ਿਵਪੁਰੀ ਗਵਾਇਆ। ਕਹਿੰਦੇ ਮੈਂ ਆਪਣਾ ਸਾਰਾ ਜਨਮ ਜਿਹੜਾ ਨਾ ਉਹ ਲੋਕਾਂ ਨੂੰ ਸਮਝਾ ਰਹੇ ਆ। ਜਿਵੇਂ ਕਹਿੰਦੇ ਸੀ ਨਾ ਵੀ ਸ਼ਿਵ ਜੀ ਬਨਾਰਸ ਜਿਹੜਾ ਉੱਥੇ ਦੇਵਤਾ ਦੇਵਤਿਆਂ ਦਾ ਵਾਸਾ ਹੈ, ਰੱਬ ਦਾ ਵਾਸਾ ਆ, ਜਿਹੜੇ ਲੋਕ ਇੱਥੇ ਮਰਦੇ ਉਹਨਾਂ ਦੀ ਮੁਕਤੀ ਹੋ ਜਾਂਦੀ ਆ।
ਹੂੰ
ਤੇ Kabir Sahib ਇਹ ਭਰਮ ਕੱਢਣ ਲਈ ਮਹਾਕਾਲ ਦੇ ਬੰਤਾ ਸਿੰਘ ਵਰਗੇ ਸਿੱਖਾਂ ਨੂੰ ਸਮਝਾਉਣ ਲਈ ਕਹਿੰਦੇ ਮਰਤੀ ਬਾਰ ਮਗਹਰ ਉੱਠ ਆਇਆ, ਬਹੁਤ ਬਰਸ ਤਪ ਕੀਆ ਕਾਸੀ, ਮਰਨ ਕਿਆ ਮਰਨ ਭਇਆ ਮਗਹਰ ਕੀ ਬਾਸੀ, ਕਾਂਚੀ ਮਗਹਰ ਸਮ ਵਿਚਾਰੀ।
ਮਾਗਰ ਉਠਾਇਆ।
ਤੇ Kabir Sahib ਕਹਿੰਦੇ ਮੇਰੀ ਨਜ਼ਰ ਤੇ ਇੱਕੋ ਹੀ ਨੇ ਸਾਰੇ ਪਾਸੇ, ਜਿਹੜੇ ਲੋਕ ਕਾਂਸ਼ੀ ਵਿੱਚ ਵਿਕਾਰ ਕਮਾ ਰਹੇ ਨੇ, ਲੋਕਾਂ ਨੂੰ ਲੁੱਟ ਰਹੇ ਆ ਧਰਮ ਦੇ ਨਾਂ ਤੇ, ਜਾਂ ਕਾਮਾਦਕ ਵਿਸ਼ਿਆਂ ਵਿੱਚ ਖੱਚਤ ਹੋਏ ਹੋਏ ਨੇ, ਉਹ ਭਾਵੇਂ ਕਾਂਸ਼ੀ 'ਚ ਹੀ ਰਹਿ ਲੈਣ, ਉਹਨਾਂ ਦੀ ਮੁਕਤ ਨਹੀਂ ਹੋਣੀ। ਉਹ ਚਾਹੇ ਇੱਕ ਜਿਹੜਾ ਹਰੀ ਦਾ ਭਗਤ ਆ, ਚਾਹੇ ਉਹ ਮਾੜੀ ਜਾਤ ਵਿੱਚ ਪੈਦਾ ਹੋਇਆ ਆ। ਮੁਕੇਸ਼ ਕੁਮਾਰ ਜੀ, ਤੁਸੀਂ ਕਿਹਾ ਨਾ, ਤੁਸੀਂ ਕਿਹਾ ਵੀ ਚੌ ਵਿਦੇਸ਼ ਚੌ ਵਰਨਾ ਕੋ ਸਾਂਝਾ, ਆ Kabir Sahib ਦਾ ਸ਼ਬਦ ਹੀ ਪੜ੍ਹ ਲਓ, ਕਾਂਚੀ ਮਗਹਰ ਸਮ ਵਿਚਾਰੀ, ਓਛੀ ਭਗਤ ਕੈਸੇ ਉਤਰ ਸੁਪਾਰੀ। ਵੀ ਚਾਹੇ ਕਾਂਸ਼ੀ ਚ ਹੋਵੇ ਚਾਹੇ ਮਗਹਰ ਹੋਵੇ, ਇਸੇ ਧਰਤੀ ਦਾ ਹਿੱਸਾ ਸੀ। ਜੇ ਮਗਹਰ ਵਿੱਚ, ਜੇ ਕਾਂਸ਼ੀ ਵਿੱਚ ਓਛੀ ਮੱਤ ਆ, ਕਾਮਾਦਕ ਪਦਾਰਥਾਂ ਵਿੱਚ ਖੱਚਤ ਆ, ਤੇ ਉਹ ਭਾਵੇਂ ਸ਼ਿਵ ਜੀ ਦੇ ਮੰਦਿਰ 'ਚ ਬੈਠਾ ਰਵੇ, ਉੱਥੇ ਵੀ ਉਹਨੂੰ ਕੋਈ ਨਹੀਂ ਬਚਾ ਸਕਦਾ। ਮੈਂ ਇੱਥੋਂ ਤੱਕ ਕਹਿਣਾ ਵੀ ਚਾਹੇ ਗੁਰਦੁਆਰੇ ਬੰਦਾ ਬੈਠਾ ਹੋਵੇ, ਜਿਹਦੀ ਸੁਰਤ 'ਚ ਗੁਰੂ ਕਾ ਸ਼ਬਦ ਨਹੀਂ ਵਸਿਆ, ਉਹ ਉੱਥੇ ਵੀ ਮੁਕਤ ਨਹੀਂ ਹੋ ਸਕਦਾ, ਚਾਹੇ ਹਰਿਮੰਦਰ ਸਾਹਿਬ ਦੇ ਇਸ਼ਨਾਨ ਕਰ ਲਵੇ, ਚਾਹੇ ਚੌਵੀ ਘੰਟੇ ਕੀਰਤਨ ਸੁਣਦਾ ਹੋਵੇ। ਇਹ ਮਤ ਸਮਝਣ ਵੀ ਅਸੀਂ ਸਿਰਫ ਇੱਕ ਪਾਸੇ ਨੂੰ ਕਹਿ ਰਹੇ ਹਾਂ, ਅਸੀਂ ਕਹਿ ਰਹੇ ਹਾਂ ਚਾਹੇ ਗੁਰਦੁਆਰੇ ਵੀ ਆ ਜਾਵੇ ਉਹ,
ਬਿਲਕੁਲ।
ਉਹ ਨਿਹਫਲ ਹੈ ਉਹਦਾ ਜਨਮ। ਤੇ ਕਹੋ ਗੱਜ ਗੁਰ ਗੱਜ ਸ਼ਿਵ ਸਭ ਕੋ ਜਾਣੈ, ਮੂਆ ਕਬੀਰ ਰਮਤ ਸ਼੍ਰੀ ਰਾਮੈ। ਮੈਂ ਭਾਜੀ ਇਸ ਸ਼ਬਦ ਨਾਲ ਸਮਾਪਤੀ ਕਰਦਾ ਹਾਂ, ਕਿਉਂਕਿ ਕਹੋ ਗੁਰ ਗੱਜ ਸ਼ਿਵ ਸਭ ਕੋ ਜਾਣੈ, ਮੂਆ ਕਬੀਰ ਰਮਤ ਸ਼੍ਰੀ ਰਾਮੈ।
ਹੂੰ
ਜਿਹੜਾ Kabir Sahib ਸੀ ਉਹ ਤਾਂ ਪਹਿਲਾਂ ਹੀ ਮੁਕਤੀ ਪ੍ਰਾਪਤ ਕਰ ਚੁੱਕੇ ਸਨ, ਕਿਉਂਕਿ ਉਹਨਾਂ ਨੇ ਸ਼੍ਰੀ ਰਾਮ ਨਾਮਾ ਉਚਰ ਮਨਾ, ਸ਼੍ਰੀ ਰਾਮ ਜੋ ਸਾਰਿਆਂ ਵਿੱਚ ਸਮਾਇਆ ਹੋਇਆ ਸੀ, ਉਹ Kabir Sahib ਦੇ ਹਿਰਦੇ ਵਿੱਚ ਵਸਦਾ ਸੀ। ਤੇ ਫਿਰ ਭਇਓ ਕਬੀਰ ਕਬੀਰ, ਹਰ ਪਾਸੇ ਕਬੀਰ ਕਬੀਰ ਦੀ ਜੈ ਜੈਕਾਰ ਹੋ ਰਹੀ ਸੀ।
ਬਿਲਕੁਲ। ਹੂੰ।